ਹੁਸ਼ਿਆਰਪੁਰ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੀਆਂ ਸਰਕਾਰਾਂ ਦੇ ਉੱਤੇ ਵਰਦਿਆਂ ਕਿਹਾ ਕਿ ਪਹਿਲਾਂ ਵਾਲੇ ਤਾਂ ਲੁੱਟਣ ਦੇ ਉੱਤੇ ਲੱਗੇ ਹੋਏ ਸੀ ਅਤੇ ਸਿਰਫ ਆਪਣੇ ਪਰਿਵਾਰਾਂ ਦਾ ਹੀ ਖਿਆਲ ਸੀ। ਨਾਲ ਹੀ ਉਹਨਾਂ ਨੇ ਕਿਹਾ ਕਿ ਪੁੱਤ ਭਤੀਜੇ ਜੀਜੇ-ਸਾਲੇ ਗਿਰਝਾਂ ਦੇ ਵਾਂਗ ਪੰਜਾਬ ਨੂੰ ਨੋਚ ਕੇ ਖਾ ਗਏ ਨੇ ਅਤੇ ਹੁਣ ਅਸੀਂ ਇਹਨਾਂ ਨੂੰ ਨੱਥ ਪਾਈ ਹੈ ਅਤੇ ਇਹ ਪੁੱਛਦੇ ਨੇ ਪੈਸਾ ਕਿੱਥੋਂ ਆਉਂਦਾ ਹੈ, ਤਾਂ ਖਜ਼ਾਨੇ ਦੇ ਵਿੱਚ ਮੈਂ ਕਿਹਾ ਕਿ ਅਸੀਂ ਲੀਕੇਜ ਬੰਦ ਕਰ ਦਿੱਤੀ ਹੈ ਪੈਸੇ ਦੀ, ਤਾਂ ਕਰਕੇ ਇਹ ਪੈਸਾ ਸਿੱਧਾ ਖਜ਼ਾਨੇ ਦੇ ਵਿੱਚ ਆ ਰਿਹਾ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਸਰਕਾਰੀ ਹਸਪਤਾਲਾਂ ਦਾ ਕਾਇਆ ਪਲਟ ਹੋ ਰਿਹਾ ਹੈ। ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਪਹਿਲਾਂ ਲੁੱਟਣ ਤੇ ਲੱਗੇ ਹੋਏ ਸੀ, ਬਸ ਲੁੱਟ ਲਓ ਆਪਦੇ, ਉਹਨੇ ਆਪਦੇ ਘਰਦਿਆਂ ਤੋਂ ਬਿਨਾਂ ਕੋਈ ਹੋਰ ਨਜ਼ਰ ਹੀ ਨਹੀਂ ਆਉਂਦਾ ਸੀ। ਪੁੱਤ ਭਤੀਜੇ ਸਾਲੇ ਜੀਜੇ ਬਸ ਲੱਗੇ ਹੋਏ ਸੀ ਬਸ, ਵੀ ਪਤਾ ਨਹੀਂ ਜਿਵੇਂ ਗਿਰਝਾਂ ਨੋਚਦੀਆਂ ਨਾ, ਗਿਰਝਾਂ ਐਂ ਨੋਚਦੇ ਸੀ ਮਾਸ ਸਾਡਾ। ਹੁਣ ਠੱਲ ਪਾਈ ਹੈ। ਕਹਿੰਦੇ ਪੈਸੇ ਕਿੱਥੋਂ ਆ ਰਹੇ ਨੇ? ਅਸੀਂ ਕਿਹਾ ਜੀ ਪਹਿਲਾਂ ਤਾਂ ਲੀਕੇਜ ਬੰਦ ਕਰਤੀ। ਹੁਣ ਇੱਕ ਖਾਲ ਜਾਂਦਾ, ਜੇ ਉਹ ਚੋਂ ਖੱਡਾਂ ਪਈ ਜਾਣ ਕਿਆਰੇ ਤੱਕ ਪਾਣੀ ਪਹੁੰਚੂ? ਪੰਜਾਬ ਦੀ ਜਨਤਾ ਇੱਕ ਕਿਆਰਾ ਹੈ, ਜਿਹੜਾ ਖਾਲ ਹੈ, ਟਿਊਬਵੈੱਲ ਲੱਗ ਗਿਆ, ਖਾਲ ਜਿਹੜਾ ਉਹ ਗੌਰਮੈਂਟ ਕੋਲੇ ਹੈ, ਉਹਨਾਂ ਨੇ ਇੱਧਰ ਕੱਢ ਲਿਆ ਵਿੱਚੋਂ, ਇੱਧਰ ਕੱਢ ਲਿਆ, ਇੱਧਰ ਕੱਢ ਲਿਆ, ਕਿਆਰੇ ਤੱਕ ਤਾਂ ਜਾਂਦਾ ਹੀ ਨਹੀਂ। ਕਿਆਰਾ ਤਾਂ ਸੁੱਕਾ ਸੀ ਸੱਤਰ ਸਾਲ ਤੋਂ। ਅਸੀਂ ਸਭ ਤੋਂ ਪਹਿਲਾਂ ਤਾਂ ਉਹ ਖੱਡਾਂ ਬੰਦ ਕੀਤੀਆਂ ਜਿਹੜੀਆਂ ਇਹਨਾਂ ਨੇ ਲੀਕੇਜ ਕਹਿੰਦੇ ਜਿਹਨੂੰ ਆਪਾਂ, ਉਹ ਖੱਡਾਂ ਬੰਦ ਕੀਤੀਆਂ, ਕਿਆਰੇ ਤੱਕ ਪਾਣੀ ਪਹੁੰਚਾਇਆ, ਟਿਊਬਵੈੱਲ ਦੀ ਥੋੜ੍ਹੀ ਜਿਹੀ ਮੁਰੰਮਤ ਕੀਤੀ ਕਿ ਵਧੀਆ ਚਲ ਚਲਾਈਏ ਇਹਨੂੰ, ਇਹਦੀ ਮੁਰੰਮਤ ਕਰਕੇ ਅੱਜ ਪੰਜਾਬ ਦਾ ਜਿਹੜਾ ਖਜ਼ਾਨਾ ਹੈ ਉਹ 'ਚ ਲੋਕਾਂ ਵਾਸਤੇ ਕਿਸੇ ਇੱਕ ਰੁਪਈਏ ਦੀ ਵੀ ਕਮੀ ਨਹੀਂ। ਦੋ ਸਾਲ ਹੋਣ ਵਾਲੇ ਨੇ, ਸੋਲਾਂ ਮਾਰਚ ਨੂੰ ਦੋ ਹਜ਼ਾਰ ਸਾਲ ਹੋ ਜਾਣਗੇ। ਦੋ ਸਾਲਾਂ 'ਚ ਤੁਸੀਂ ਮੇਰੇ ਜਾਂ ਮੇਰੇ ਕਿਸੇ ਮੰਤਰੀ ਦੇ ਮੂੰਹੋਂ ਇਹ ਗੱਲ ਸੁਣੀ ਹੈ ਕਿ ਖਜ਼ਾਨਾ ਖਾਲੀ ਹੈ? ਕਿਉਂ ਖਾਲੀ ਹੈ ਵੀ? ਲੋਕਾਂ ਵਾਸਤੇ ਖਜ਼ਾਨਾ ਹੈਗਾ, ਨੀਅਤ ਸਾਫ਼ ਹੈ ਤਾਂ ਖਜ਼ਾਨਾ ਭਰਿਆ ਹੋਇਆ। ਤੇ ਆਹ ਇਦੋਂ ਪਹਿਲਾਂ ਵਾਲੇ ਜਿਹੜੇ ਸੀਗੇ ਉਹਨਾਂ ਨੇ ਕਦੇ ਐਂ ਕਿਹਾ ਵੀ ਖਜ਼ਾਨਾ ਭਰਿਆ ਹੋਇਆ? ਖਜ਼ਾਨਾ ਖਾਲੀ ਹੈ ਜੀ, ਖਜ਼ਾਨਾ ਖਾਲੀ ਹੈ ਜੀ, ਜਿਹੜਾ ਆਉਂਦਾ ਖਜ਼ਾਨਾ ਖਾਲੀ ਹੈ ਜੀ। ਮੈਂ ਕਿਹਾ ਜਿਹੜਾ ਹੈ ਹੀ ਖਾਲੀ ਹੈ ਉਹਨੂੰ ਖਜ਼ਾਨਾ ਕਿਉਂ ਕਹਿੰਦੇ, ਉਹਨੂੰ ਪੀਪਾ ਕਹੋ। ਜਦੋਂ ਕੁਝ ਹੈ ਹੀ ਨਹੀਂ ਉਹ ਕਾਹਦਾ ਖਜ਼ਾਨਾ ਹੈ ਜੀ, ਉਹ ਤਾਂ ਪੀਪਾ ਹੈ। ਖਜ਼ਾਨਾ ਤਾਂ ਉਹ ਹੁੰਦਾ ਜਿਹਦੇ 'ਚ ਕੁਝ ਹੋਵੇ। ਸੋ ਨੌਜਵਾਨ ਮੁੰਡੇ ਕੁੜੀਆਂ ਜਦੋਂ ਇਹ ਦੇਖਦੇ ਨੇ ਕਿ ਸਾਡਾ ਵਿੱਤ ਮੰਤਰੀ ਉਹ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਇੱਥੇ ਕੀ ਬਣੂ ਆਪਣਾ, ਚਲੋ ਬਾਹਰਲੇ ਮੁਲਕਾਂ ਨੂੰ, ਵੇਚ ਦਿਓ ਮਾਂ ਦੀਆਂ ਬਾਲੀਆਂ, ਵੇਚ ਦਿਓ ਪਿਓ ਦੀ ਜ਼ਮੀਨ, ਬਾਹਰਲੇ ਮੁਲਕਾਂ ਨੂੰ ਭੱਜ ਗਏ, ਉੱਥੇ ਜਾ ਕੇ ਤੰਗ ਹੋਈ ਜਾਂਦੇ ਆ। ਸੋ ਇਸ ਕਰਕੇ ਆਪਾਂ ਆਪਣੇ ਮੁਲਕ ਨੂੰ ਹੀ ਠੀਕ ਕਰਾਂਗੇ, ਆਪਾਂ ਆਪਣੇ ਦੇਸ਼ ਪੰਜਾਬ ਨੂੰ ਠੀਕ ਕਰਾਂਗੇ। ਆਹ ਗੁਰੂਆਂ ਦੀ, ਆਹ ਸ਼ਹੀਦਾਂ ਦੀ, ਪੀਰਾਂ ਫਕੀਰਾਂ ਦੀ ਧਰਤੀ ਹੈ, ਐਸੇ ਨੂੰ ਠੀਕ ਕਰਾਂਗੇ। ਦੁਨੀਆ ਤੇ ਮੇਰੀ ਗੱਲ ਮੰਨ ਲਓ, ਮੈਂ ਪੂਰੀ ਦੁਨੀਆ ਘੁੰਮੀ ਹੋਈ ਹੈ, ਇਹਦੇ ਵਰਗੀ ਧਰਤੀ ਦੁਨੀਆ ਤੇ ਕਿਤੇ ਹੈ ਨਹੀਂ ਭਾਈ ਪੰਜਾਬ। ਗਰੀਬ ਕਰਾ ਸਕਦਾ ਇਲਾਜ ਕਿਤੇ ਪ੍ਰਾਈਵੇਟ ਹਸਪਤਾਲ 'ਚ?
ਦੋ ਲੱਖ ਕਹਿੰਦੇ ਪਹਿਲਾਂ ਭਰ। ਗਰੀਬ ਤਾਂ ਛੱਡਤਾ ਇਹਨਾਂ ਨੇ ਮਰਨ ਵਾਸਤੇ, ਸਰਕਾਰੀਆਂ ਦਾ ਕਰਤਾ ਬੁਰਾ ਹਾਲ, ਜਾਂ ਮਰੋ ਉੱਥੇ ਜਾ ਕੇ। ਅਸੀਂ ਕਿਹਾ ਵੀ ਇਹ ਤਾਂ ਨਹੀਂ ਹੋ ਸਕਦਾ। ਸੋ ਦਿੱਲੀ 'ਚ ਕੇਜਰੀਵਾਲ ਸਾਹਿਬ ਨੇ ਹੱਥ ਹਸਪਤਾਲਾਂ ਤੇ ਕੰਮ ਕੀਤਾ ਹੋਇਆ ਸੀ, ਤਜਰਬਾ ਸਾਡੇ ਕੋਲ ਹੈਗਾ ਸੀ। ਪੰਜਾਬ ਦੇ ਸਰਕਾਰੀ ਹਸਪਤਾਲਾਂ ਦਾ ਕਾਇਆ ਪਲਟ ਹੋ ਰਿਹਾ ਹੈ। ਸਾਢੇ ਛੇ ਸੌ, ਛੇ ਸੌ ਚੌਂਹਠ ਆਮ ਆਦਮੀ ਕਲੀਨਿਕ ਹੋ ਗਏ, ਡੇਢ ਸੌ ਹੋਰ ਤਿਆਰ ਪਿਆ, ਇੱਕ ਅੱਧੇ ਦਿਨ ਚ ਉਹ ਵੀ ਤਿਆਰ ਹੋ। ਅੱਠ ਸੌ ਆਮ ਆਦਮੀ ਕਲੀਨਿਕ ਹੈ ਜਿੱਥੇ ਇੱਕ ਕਰੋੜ ਬੰਦਾ ਹੁਣ ਤੱਕ, ਇੱਕ ਕਰੋੜ ਤੋਂ ਵੱਧ ਬੰਦਾ ਆ ਕੇ ਉੱਥੇ ਦਵਾਈ ਲੈ ਚੁੱਕਿਆ ਜੀ। ਨੱਬੇ ਕਿਸਮ ਦੀਆਂ ਦਵਾਈਆਂ, ਚਾਲੀ ਬਿਆਲੀ ਕਿਸਮ ਦੇ ਟੈਸਟ ਫ੍ਰੀ ਨੇ ਉੱਥੇ, ਕੋਈ ਪੈਸਾ ਨਹੀਂ ਲੱਗੂਗਾ। ਹਸਪਤਾਲਾਂ ਦੇ ਵਿੱਚ ਛੱਬੀ ਜਨਵਰੀ ਤੋਂ ਬਾਅਦ ਸਰਕਾਰੀ ਹਸਪਤਾਲਾਂ 'ਚ ਇਹ ਆਰਡਰ ਕਰਤੇ, ਤਹਿਸੀਲ ਦਾ ਹਸਪਤਾਲ ਹੈ, ਚਾਹੇ ਤਹਿਸੀਲ ਵਾਲਾ, ਚਾਹੇ ਜ਼ਿਲ੍ਹੇ ਵਾਲਾ, ਚਾਹੇ ਬਲਾਕ ਵਾਲਾ, ਹਸਪਤਾਲ ਦੇ ਵਿੱਚ ਡਾਕਟਰ ਜਿਹੜਾ ਉਹ ਜ਼ਿੰਮੇਵਾਰ ਬਣਾਤਾ, ਜਿਹੜਾ ਮੁੱਖ ਡਾਕਟਰ ਹੈ, ਕਿ ਕੋਈ ਵੀ ਦਵਾਈ ਮਰੀਜ਼ ਨੂੰ ਉਹ ਨਹੀਂ ਲਿਖੇਗਾ ਜਿਹੜੀ ਬਾਹਰੋਂ ਲਿਆਉਣੀ ਪਊ। ਸਾਰੀਆਂ ਦਵਾਈਆਂ ਅੰਦਰ ਮਿਲਣਗੀਆਂ ਬਿਲਕੁਲ ਮੁਫਤ। ਜੇ ਕੋਈ ਦਵਾਈ ਅੰਦਰ ਹੈ ਨਹੀਂ, ਡਾਕਟਰ ਲੈ ਕੇ ਆਊਗਾ, ਮਰੀਜ਼ ਨੂੰ ਨਹੀਂ ਜਾਣਾ।